ਬੀਤੀ ਰਾਤ ਬਰਸਾਤ ਹੁੰਦੀ ਹੈ ਤੇ Ludhiana Live ਤੇ ਇੰਨੀਆਂ ਵੀਡੀਓਜ਼ ਆ ਚੁੱਕੀਆਂ ਨੇ, ਜਿੱਥੇ ਲੋਕ ਕਹਿ ਰਹੇ ਨੇ ਕਿ ਇਹ ਵੀਡੀਓ ਤੁਸੀਂ ਆਪਣੇ ਅਕਾਊਂਟ ਤੇ ਜ਼ਰੂਰ ਸਾਂਝੀ ਕਰੋ ਤੇ ਪ੍ਰਸ਼ਾਸਨ ਨੂੰ ਜਗਾਓ। ਇੱਕ ਅਜਿਹੀ ਵੀਡੀਓ ਅਸੀਂ ਵਾਰਡ ਨੰਬਰ ਇਕਿਆਸੀ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਲੋਕਾਂ ਦੇ ਗੋਡਿਆਂ ਗੋਡਿਆਂ ਤੱਕ ਪਾਣੀ ਜਿਹੜਾ ਕਿ ਭਰਿਆ ਹੋਇਆ। ਬੀਤੀ ਰਾਤ ਹੋਈ ਬਰਸਾਤ ਤੋਂ ਬਾਅਦ ਇਸਨੇ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਲੋਕ ਕਾਫੀ ਪਰੇਸ਼ਾਨ ਨੇ। ਕਈ ਥਾਵਾਂ ਤੇ ਤਾਂ ਬੁੱਢਾ ਦਰਿਆ ਓਵਰਫਲੋ ਹੋ ਕੇ ਨਦੀ ਅ, ਗਲੀਆਂ ਦੇ ਵਿੱਚ ਵੜ ਜਾਂਦਾ ਹੈ ਤੇ ਲੋਕਾਂ ਦੇ ਵੱਲੋਂ ਵੀਡੀਓ ਬਣਾ ਕੇ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੀ ਆਪਣੇ ਵਾਰਡ ਦਾ, ਆਪਣੇ ਗਲੀਆਂ ਦਾ ਹਾਲ ਜ਼ਰੂਰ ਸਾਡੇ ਨਾਲ ਸਾਂਝਾ ਕਰਿਆ ਕਰੋ। ਦੇਖ ਸਕਦੇ ਹੋ ਤੁਸੀਂ, ਵਾਰਡ ਨੰਬਰ ਇਕਿਆਸੀ ਦੀਆਂ ਤਸਵੀਰਾਂ ਨੇ ਕਿ ਲੋਕ ਕਿਸ ਕਦਰ ਪਰੇਸ਼ਾਨ ਨਜ਼ਰ ਆਉਂਦੇ ਨੇ। ਨੌਜਵਾਨ ਇਕੱਠੇ ਹੋ ਜਾਂਦੇ ਨੇ, ਉਹਨਾਂ ਵੱਲੋਂ ਇੱਕ ਕੋਸ਼ਿਸ਼ ਪ੍ਰਸ਼ਾਸਨ ਨੂੰ ਜਗਾਉਣ ਦੀ ਕੀਤੀ ਜਾ ਰਹੀ ਹੈ। ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਵੀਡੀਓ।
ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦਾ, Ludhiana ਵਾਸੀਆਂ ਨੂੰ, ਅਸੀਂ ਸਤਲੁਜ ਦਰਿਆ ਦੇ ਕੰਢੇ ਨਹੀਂ ਖੜੇ, ਅਸੀਂ ਵਾਰਡ ਨੰਬਰ ਇਕਿਆਸੀ ਦੇ ਸ਼ਿਵਾਜੀ ਨਗਰ ਇਲਾਕੇ ਦੇ ਵਿੱਚ ਖੜੇ ਹਾਂ। ਤੁਸੀਂ ਇਹ ਹਾਲ ਦੇਖ ਸਕਦੇ ਹੋ, ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਵੀਹ ਕਰੋੜ ਦਾ ਪ੍ਰੋਜੈਕਟ ਨਾਲੇ ਨੂੰ ਢੱਕਣ ਦਾ ਸ਼ੁਰੂ ਕੀਤਾ ਸੀ। ਮੈਂ ਕਾਰਪੋਰੇਸ਼ਨ ਔਰ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ, ਇਹਦੇ ਨਾਲ ਵਧੀਆ ਤਾਂ ਪਹਿਲੇ ਜਦੋਂ ਨਾਲਾ ਸੀ ਉਦੋਂ ਇਲਾਕਾ ਵਧੀਆ ਸੀ। ਜਦੋਂ ਨਾਲਾ ਬਣਿਆ ਹੋਇਆ ਸੀ, ਘਰ ਹਰ ਘਰ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਜਾ ਚੁੱਕਾ ਹੈ। ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਲੇਕਿਨ ਕਾਰਪੋਰੇਸ਼ਨ ਦੇ ਜਿਹੜੇ ਆਲਾ ਅਧਿਕਾਰੀ ਨੇ, ਚਾਹੇ ਸਰਕਾਰ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਆਪਣੀ ਆਲੀਸ਼ਾਨ ਕੋਠੀਆਂ ਦੇ ਵਿੱਚ ਬੈਠੇ ਨੇ। ਉਹਨਾਂ ਨੂੰ ਜਨਤਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਸਿਰਫ ਪੰਜ ਸਾਲ ਬਾਅਦ ਵੋਟਾਂ ਲੈਣ ਇੱਥੇ ਆ ਜਾਂਦੇ ਨੇ। ਉਹਨਾਂ ਨੂੰ ਸ਼ਰਮ ਚਾਹੀਦੀ ਹੈ, ਉਹਨਾਂ ਨੂੰ ਗਰੀਬਾਂ ਦਾ ਦੁੱਖ ਦੇਖਣਾ ਚਾਹੀਦਾ ਹੈ ਕਿ ਜਿਹੜਾ ਗਰੀਬ ਆਦਮੀ ਸਾਰੀ ਜ਼ਿੰਦਗੀ ਇੱਕ ਇੱਕ ਪੈਸਾ ਜੋੜ ਕੇ ਆਪਣਾ ਮਕਾਨ ਬਣਾਉਂਦਾ, ਉਹ ਅੱਜ ਆਪਣੇ ਘਰਾਂ ਦੇ ਵਿੱਚ ਡੁੱਬਿਆ ਪਿਆ ਹੈ। ਤੁਸੀਂ ਆਹ ਹਾਲ ਦੇਖ ਲਓ। ਇੱਥੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੇ ਦਿਖਾਓ, ਇੱਥੇ ਮੋਟਰਸਾਈਕਲ ਡੁੱਬਿਆ ਪਿਆ। ਸਵੇਰੇ ਇੱਕ ਮੇਰਾ ਦੋਧੀ ਵੀਰ ਇੱਥੇ ਆਇਆ, ਉਹ ਮੋਟਰਸਾਈਕਲ ਸਮੇਤ ਡਿੱਗ ਗਿਆ। ਮੋਟਰਸਾਈਕਲ ਹਜੇ ਵੀ ਉਹਦੇ ਵਿੱਚ ਹੀ ਹੈ। ਤੁਸੀਂ ਇਹ ਹਾਲ ਦੇਖ ਸਕਦੇ ਹੋ। ਉਹ ਸਰਦਾਰ ਜੀ ਪਿੱਛੇ ਆ ਰਹੇ, ਉਹਨਾਂ ਲੱਕ ਲੱਕ ਤੱਕ ਪਾਣੀ ਹੈ।
ਸਾਈਕਲ ਨਜ਼ਰ ਨਹੀਂ ਆ ਰਿਹਾ।
ਸਾਈਕਲ ਨਹੀਂ ਨਜ਼ਰ ਆ ਰਿਹਾ ਵਿਚਾਰੇ, ਉਹਨਾਂ ਨੇ ਰੋਟੀ ਦਾ ਡੱਬਾ ਅੱਗੇ ਟੰਗਿਆ ਹੋਇਆ ਹੈ, ਡੱਬਾ ਅੱਗੇ ਟੰਗਿਆ ਹੋਇਆ ਹੈ ਕਿ ਆਪਣੇ ਕੰਮ ਤੇ ਜਾ ਰਹੇ ਨੇ। ਲੋਕ ਆਪਣੇ ਕੰਮ ਤੇ ਜਾਣ ਨੂੰ ਬੈਠੇ ਨੇ, ਲੇਕਿਨ ਕਾਰਪੋਰੇਸ਼ਨ ਦੇ ਅਧਿਕਾਰੀ, ਚਾਰ ਘੰਟੇ ਮੀਂਹ ਪੈਂਦੇ ਨੂੰ ਹੋ ਗਏ, ਇੱਕ ਵੀ ਕਰਮਚਾਰੀ, ਇੱਕ ਵੀ ਕਾਰਪੋਰੇਸ਼ਨ ਦਾ ਅਧਿਕਾਰੀ, ਇੱਕ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆ ਵਜਿਆ। ਇਹ ਸਿਰਫ ਵੋਟਾਂ ਲੈਣ ਨੂੰ ਆਉਂਦੇ ਨੇ ਪੰਜ ਸਾਲ ਬਾਅਦ।
ਕਾਰਪੋਰੇਸ਼ਨ ਹਾਏ!
ਆ ਦੁਕਾਨ, ਮੈਂ ਕੈਮਰਾਮੈਨ ਨੂੰ ਕਹੂੰਗਾ ਦੁਕਾਨਾਂ ਦੇ ਹਾਲ ਦਿਖਾ ਦਿਓ। ਆ ਭਾਈ ਸਾਹਿਬ ਦੀ ਦੁਕਾਨ ਹੈ, ਕਿੰਨਾ ਬੁਰਾ ਹਾਲ ਹੈ। ਹਜ਼ਾਰਾਂ ਰੁਪਏ ਦਾ ਸਮਾਨ ਸਵੇਰ ਦਾ ਇਹਨਾਂ ਦਾ ਨੁਕਸਾਨ ਹੋ ਚੁੱਕਾ। ਜੇ ਦੋ ਘੰਟੇ ਹੋਰ ਬਾਰਿਸ਼ ਪੈ ਗਈ, ਜੇ ਦੋ ਘੰਟੇ ਹੋਰ ਬਾਰਿਸ਼ ਪੈ ਗਈ ਤੇ ਦੁਕਾਨ ਅੱਧੀ ਨਾਲੋਂ ਵੱਧ ਡੁੱਬ ਜਾਏਗੀ। ਇਹਦਾ ਜਵਾਬਦੇਹੀ ਕੌਣ ਹੈ?